ਜਿਵੇਂ ਕਿ ਮੈਂ ਪੰਜਾਬ ਯੂਨੀਵਰਸਿਟੀ ਤੇ ਮੈਂ ਗੱਲ ਕਰਨ ਜਾ ਰਿਹਾ ਜਦੋਂ ਦੇ ਸਾਡੇ ਲੀਡਰ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਤੇ ਮੇਰੇ ਲੀਡਰ ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਇਸੇ ਕਰਕੇ ਤਾਂ ਮੈਨੂੰ ਉਹਨਾਂ ਨੇ ਆਪਣੇ ਕੈਬਨਿਟ ਚ ਲਿਆ ਹੋਇਆ ਮਨਿਸਟਰੀ ਚ ਲਿਆ ਹੋਇਆ ਵੀ ਕੋਈ ਵੀ ਪੰਜਾਬ ਦੀ ਗੱਲ ਹੋਵੇ ਉਹਦੇ ਵਿੱਚ ਕੋਈ ਐਸੀ ਗੱਲ ਕਿੰਤੂ ਪ੍ਰੰਤੂ ਨਾ ਹੋਵੇ ਮੈਂ ਕਲੀਅਰ ਕਲਪਨਾ ਸਭ ਤੋਂ ਕਰ ਦਵਾਂ ਵੀ ਬਿਲਕੁਲ ਜੋ ਪੰਜਾਬ ਯੂਨੀਵਰਸਿਟੀ ਦੇ ਜਿਵੇਂ ਪਹਿਲਾਂ ਸੀ ਉਸੇ ਤਰੀਕੇ ਨਾਲ ਅੱਜ ਸ਼ਾਮ ਨੂੰ ਅੱਜ ਕੋ ਸ਼ਰਬਾਦ ਜਾਂ ਸਵੇਰ ਤੱਕ ਬਿਲਕੁਲ ਕਲੀਅਰ ਆਰਡਰ ਦੁਆਰਾ ਜਾਰੀ ਹੋ ਜਾਣਗੇ ਪਹਿਲਾਂ ਵੀ ਹੋ ਗਿਆ ਸੀ ਨੋਟੀਫਿਕੇਸ਼ਨ ਪਰ ਇੱਕ ਪਤੂਆ ਦਾ ਲੈਟਰ ਆਈ ਜਿੰਨਾ ਕਨਫਿਊਜ਼ਨ ਹੋ ਗਈ ਪਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਸਾਰੀ ਸਾਡੀ ਭਾਜਪਾ ਲੀਡਰਸ਼ਿਪ ਨੇ ਇਕੱਲੇ-ਇਕੱਲਿਆਂ ਨੇ ਲੀਡਰਸ਼ਿਪ ਨਾਲ ਗੱਲ ਕੀਤੀ ਤੇ ਮੈਂ ਕਿਉਂਕਿ 2-3 ਦਿਨ ਸਿਰਫ ਇਲੈਕਸ਼ਨਾਂ 'ਚ ਸੀਗੇ ਤੰਤਰੰਗੀਆਂ 'ਚ ਜਿਹੜੇ ਕਰਕੇ 1-2 ਦਿਨ ਲੱਗੇ ਨਹੀਂ ਬਿਲਕੁਲ ਵੀ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿਸੇ ਨੂੰ ਵੀ ਕੋਦੋਂ ਵੀ ਭਾਜਪੀ ਨਰਿੰਦਰ ਮੋਦੀ ਜੀ ਹਮੇਸ਼ਾ ਦੀ ਕਦੇ ਕੋਈ ਐਸਾ ਨਹੀਂ ਚਾਹੁੰਦੇ ਸੀ ਕਿਸਾਨ ਐਡੀਸ਼ਨ ਵੇਲੇ ਵੀ ਉਹ ਵੀ ਬਿੱਲ ਬਣਿਆ ਉਸ ਵੇਲੇ ਇਕੱਲੇ ਦਲ ਜਿਵੇਂ ਮੈਂ ਮੰਤਰੀ ਹਾਂ ਉਸ ਵੇਲੇ ਇਕੱਲੇ ਦਲ ਵੀਪੀਜੀ ਮੰਤਰੀਸ ਉਹ ਬਿੱਲ ਬਣਵਾ ਕੇ ਜਦੋਂ ਪਿੱਛੋਂ ਵਿਰੋਧ ਹੋਇਆ ਛੱਡ ਕੇ ਭੱਜ ਗਏ ਕੱਲ ਹੀ ਅਭੀ ਜਦੋਂ ਪੰਜਾਬ ਦਾ ਨਮਾਇੰਦਾ ਵਿੱਚ ਬਿਠਾਇਆ ਹੋਵੇ ਉਹਨਾਂ ਨੇ ਸਾਡੀ ਡਿਊਟੀ ਵਾਦੀਆ ਫਰਜ਼ ਬਣਦਾ ਹੈ ਉਹਨਾਂ ਨਾਲ ਕੱਲ ਦੱਸਣ ਦਾ ਉਹ ਤਾਂ ਸੁਧਾਰ ਕਰਨਾ ਚਾਹੁੰਦੇ ਸੀ ਪਰ ਇਹ ਸੁਧਾਰ ਬੱਕਰੀ ਗੱਲਾਂ ਪੂਰੇ ਸਾਡੇ ਪੀੜੀਆਂ ਤਿੰਨ ਤਿੰਨ ਚਾਰ ਚਾਰ ਪੀੜੀਆਂ ਜਿਹੜੀਆਂ ਉਹ ਮੋਸ਼ਨਸ ਨਾਲ ਜੁੜੀਆਂ ਹੋਈਆਂ ਪੰਜਾਬ ਇਹ ਕੱਲ ਜਦੋਂ ਉਹਨਾਂ ਨੂੰ ਦੱਸੀ ਉਹ ਕਹਿੰਦੇ ਜੀ ਬਿਲਕੁਲ ਅਸੀਂ ਤਾਂ ਇਹ ਗੱਲ ਬਿਲਕੁਲ ਜੋ ਤੁਸੀਂ ਕਹਿੰਦੇ ਹੋ ਖਿੰਨ ਬਿੰਨ ਇਹ ਮੰਨੀ ਗਈ ਲਾਗੂ ਹੋਊਗੀ ਅਸੀਂ ਵਿਰੋਧ ਥੋੜੀ ਕਰਨ ਦੀ ਕਿਸੇ ਦਾ ਸੁਧਾਰ ਦੀ ਗੱਲ ਜੋ ਸਾਡੇ ਕੋਲ ਆਈ ਸੀ 2 ਸਾਲ ਕਮੇਟੀ 'ਚ ਨਾ ਉੱਥੇ ਮੁੱਖ ਮੰਤਰੀ ਸਾਹਿਬ ਗਏ ਕਦੇ ਗੱਲ ਕਰਨ ਪਿਛਕੀਆਂ ਸਾਲਾਂ 'ਚ ਜਿੱਦਣ ਦੇ ਬਣੇ ਆ ਇੱਕ ਮੀਟਿੰਗ ਅਟੈਂਡ ਮੁੱਖ ਮੰਤਰੀ ਨੇ ਨਹੀਂ ਕੀਤੀ ਇੱਕ ਮੀਟਿੰਗ ਐਜੂਕੇਸ਼ਨ ਮਿਨਿਸਟਰ ਨੇ ਨਹੀਂ ਕੀਤੀ ਇੱਕ ਮੀਟਿੰਗ ਇਹਨਾਂ ਦੇ ਕਿਸੇ ਸਪੀਕਰ ਨੇ ਨਹੀਂ ਕੀਤੀ ਕਿਸੇ ਐਮ ਐਲ اے ਨੇ ਨਹੀਂ ਕੀਤੀ ਤੇ ਇਸ ਕਰਕੇ ਇਹ ਇਹ ਗੱਲ ਵੀ ਤਦ ਹੋਈ ਆ ਪਰ ਬਿਲਕੁਲ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਅਸੀਂ ਕਿਸੇ ਨੌਜਵਾਨ ਬੱਚਿਆਂ ਨੂੰ ਆਪਣੇ ਇਹੋ ਐਟੀਟਿਊਡ ਦੇ ਨਾਲ ਤੇ ਪਾਉਣਾ ਮੈਂ ਉੱਥੇ ਭਾਸ਼ਣ ਸੁਣ ਰਿਹਾ ਉਹ ਕਿਨਾਂ ਡੰਡਾ ਚੱਕ ਲੋ ਜੀ ਉਹ ਪੜ੍ਹੇ ਲਿਖੇ ਐਜੂਕੇਟਿਡ ਬੱਚੇ ਆ ਸਾਡੇ ਉਹਨਾਂ ਨੂੰ ਅਸੀਂ ਹਥਿਆਰ ਉਹਨਾਂ ਨੂੰ ਧਰਨੇ ਉਹਨਾਂ ਨੂੰ ਭੁਖੜਦਾਨਾਂ ਦੇ ਪਠਾਣਾ ਸਾਡੇ ਮਸੂਮ ਸਾਡੀਆਂ ਭੈਣਾ ਬੱਚੇ ਸਾਡੇ ਅਸੀਂ ਕਾਹਦੇ ਲਈ ਬੈਠੇ ਆ ਤੁਹਾਡੇ ਲਈ ਇਸ ਕਰਕੇ ਬਿਲਕੁਲ ਇਹ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਜੇ ਦੋ ਤਿੰਨ ਦਿਲ ਤੁਹਾਨੂੰ ਤਕਲੀਫ ਹੋਈ ਹੈ ਉਹਦੇ ਲਈ ਵੀ ਪਰ ਬਿਲਕੁਲ ਸਾਫ਼ ਤੌਰ ਤੇ ਇਹ ਕਲੀਅਰ ਕੱਟ ਜਿਹੜਾ ਇਹ ਆਰਡਰ ਆ ਜਾਏਗਾ ਬਿਲਕੁਲ ਵੀ ਇਹ ਕੋਈ ਕਿੰਤ ਤੁਹਾਨੂੰ ਦੋ ਜਿਵੇਂ ਪਹਿਲਾਂ ਪਿਆਰ ਯੂਨੀਵਰਸਿਟੀ ਚੱਲਦੀ ਸੀ ਪੰਜਾਬ ਵਾਲੇ ਪੰਜਾਬੀ ਹੀ ਉਹਨੂੰ ਚਲਾਉਣਗੇ ਉਹਦੇ ਵਿੱਚ ਕੋਈ ਕਿੰਤ ਉਪਰੰਤੀ ਨਹੀਂ ਧੰਨਵਾਦ